ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ, ਤੁਹਾਡਾ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ। ਲਓ ਜੀ, ਪਹਿਲਾ ਕਲਰ ਹੈਗਾ ਜੀ, ਦੇਖੋ, ਪਰ ਇਹ ਆਇਆ ਜੀ ਖਾਦੀ ਦੇ ਉੱਪਰ ਸੂਟ, ਬਹੁਤ ਸੋਹਣੇ ਨਵੀਂ ਲੁੱਕ ਵਾਲੇ ਸੂਟ ਹੈ। ਪਹਿਲਾਂ ਇਹਨਾਂ ਦੇ ਆਪਾਂ ਤੁਹਾਨੂੰ ਦੁਪੱਟੇ ਚੈੱਕ ਕਰਾਉਣੇ ਜੀ ਖੋਲ ਕੇ। ਲਓ ਜੀ, ਇਹ ਹੈਗਾ ਜੀ ਸੁਪਰਨੈਟ ਦਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਤੇ ਲੈਸ ਲੱਗੀ ਹੈ ਇਹਦੇ, ਲੈਸ ਨਾਲ ਰੈਡੀ ਹੈ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਦੇਖੋ ਜੀ, ਇਹ ਦੁਪੱਟੇ ਦੀ ਫਿਨਿਸ਼ਿੰਗ ਦੇਖੋ ਤੁਸੀਂ, ਪਰਪਲ ਕਲਰ ਹੈ ਜੀ। ਇਹ ਹੋ ਗਿਆ ਜੀ ਪਹਿਲਾ ਸੂਟ। ਇਹਦੇ ਨਾਲ ਹੈਗੀ ਜੀ ਪਰਪਲ ਕਲਰ ਦੀ ਸਲਵਾਰ, ਪਲਾਜੋ ਬਣਾਈਏ, ਸਲਵਾਰ ਬਣਾਈਏ, ਪਿਓਰ ਕਾਟਨ ਹੈ ਜੀ। ਇਹ ਹੈਗਾ ਜੀ ਕਾਟਨ ਦਾ ਸ਼ਰਟ। ਇਹ ਹੋ ਗਿਆ ਜੀ ਇਹਦਾ ਨੈਕ, ਨੈਕ ਤੇ ਡਿਜ਼ਾਈਨ ਬਣਿਆ ਹੋਇਆ ਇਸ ਤਰ੍ਹਾਂ। ਬਹੁਤ ਹੀ ਸੋਹਣਾ ਸੂਟ ਬਣਦਾ ਜੀ, ਪਾਰਟੀ ਵੇਅਰ ਸੂਟ ਹੈਗਾ। ਇਹ ਹੈਗੀ ਜੀ ਸ਼ਰਟ ਹੈ ਐਵੇਂ ਦੀ ਬਣੀ ਹੋਈ, ਕੋਈ ਲਾਈਨਿੰਗ ਦੀ ਲੋੜ ਨਹੀਂ ਜੀ, ਪਿਓਰ ਕਾਟਨ ਹੈਗੀ। ਇਹਨੂੰ ਖਾਦੀ ਵੀ ਬੋਲਦੇ ਆ ਜੀ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ। ਪਾਰਟੀ ਵੇਅਰ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਨੈਕ ਦਾ ਵਰਕ ਵੇਖੋ ਜੀ। ਤੇ ਇਹਦੇ ਵਿੱਚ ਇਹ ਹੋ ਗਿਆ ਇਹਦਾ ਕਲਰ। ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਇਹਦਾ ਦੂਜਾ। ਸੂਟ ਦੀ ਲੁੱਕ ਵੇਖੋ ਤੁਸੀਂ। ਕਲਰ ਬਹੁਤ ਸੋਹਣੇ ਆਏ ਆ ਜੀ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਪਣੇ ਕੋਲੇ ਤਿੰਨ ਪੀਸ ਆਏ ਸੀਗੇ ਜੀ ਇਹ, ਤੇ ਤੁਹਾਨੂੰ ਤਿੰਨੇ ਕਲਰ ਦਿਖਾਉਣੇ ਆ ਜੀ ਆਪਾਂ। ਬਹੁਤ ਹੀ ਸੋਹਣਾ ਪਾਰਟੀ ਵੇਅਰ ਜਿਹਾ ਸੂਟ ਹੈ। ਤੇ ਇਹ ਹੈਗਾ ਜੀ ਇਹਦੇ ਨਾਲ ਸੁਪਰਨੈਟ ਦਾ ਦੁਪੱਟਾ। ਜਦੋਂ ਇਹ ਸੂਟ ਬਣਦਾ ਜੀ, ਬਹੁਤ ਸੋਹਣਾ ਲੱਗਦਾ, ਬਹੁਤ ਗ੍ਰੇਸਫੁਲ ਹੈ ਸੂਟ। ਦੇਖੋ ਜੀ, ਜਿਹੜੀਆਂ ਭੈਣਾਂ ਜ਼ਿਆਦਾ ਭੜਕੀਲੇ ਜਿਹੇ ਸੂਟ ਨਹੀਂ ਪਸੰਦ ਕਰਦੀਆਂ, ਸਿੰਪਲ ਸੋਬਰ ਜਿਹੇ ਸੂਟ ਹੈ ਜੀ। ਵਰਕ ਬਹੁਤ ਸੋਹਣਾ ਹੈਗਾ, ਹੈਂਡ ਵਰਕ ਹੈਗਾ, ਪਾਰਟੀ ਵੇਅਰ ਸੂਟ ਹੈ। ਰੂਟੀਨ 'ਚ ਪਾਈਏ ਆਪਾਂ ਤੇ ਕਿਤੇ ਬਾਹਰ ਅੰਦਰ ਜਾਂਦੇ ਪਾਈਏ, ਹਨਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ।
ਲਓ ਜੀ, ਇਹਨਾਂ ਦੇ ਵਿੱਚੋਂ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ ਭੇਜ ਸਕਦੇ ਹੋ। ਇਹ ਹੋ ਗਈ ਜੀ ਇਹਦੀ ਸਲਵਾਰ। ਕਲਰ ਤਿੰਨੇ ਬਹੁਤ ਸੋਹਣੇ ਹੈਗੇ। ਇੱਕ ਸੂਟ ਮੈਂ ਆਪਦਾ ਖੁਦ ਦਾ ਸਿਲਾਈ ਕੀਤਾ ਸੂਟ, ਤੁਸੀਂ ਮੇਰਾ ਵੇਖੋ। ਦੇਖੋ, ਇਹ ਸੂਟ ਹੋ ਗਿਆ, ਇਹਦਾ ਵੀ ਨੈਕ ਦਾ ਡਿਜ਼ਾਈਨ ਹੈ ਇਸ ਤਰ੍ਹਾਂ ਬਣਿਆ ਹੋਇਆ। ਤੁਸੀਂ ਆਪਣੀ ਸਿਲਾਈ ਦੀ ਫਿਨਿਸ਼ਿੰਗ ਦੇਖੋ ਕਿੰਨੀ ਵਧੀਆ ਹੈ, ਚੈੱਕ ਕਰੋ ਜੀ। ਲਓ ਜੀ, ਬੇਸਿੰਗ ਪੱਟੀ ਲਾ ਕੇ ਆਪਾਂ ਨਾਲ ਤਿਆਰ ਕੀਤਾ ਸੂਟ, ਬਹੁਤ ਸੋਹਣਾ ਲੱਗਦਾ ਸੂਟ ਪਾਇਆ। ਇਹ ਹੋ ਗਈ ਜੀ ਇਹਦੀ ਬਾਜੂ, ਕੱਲਾ ਨੈਕ ਦਾ ਡਿਜ਼ਾਈਨ ਹੈਗਾ ਜੀ, ਇਹ ਤਾਂ ਨੈਕ ਦਾ ਵਰਕ ਹੈਗਾ। ਅਲੱਗ ਚੀਜ਼ ਦਿਖਾਉਣੇ ਆ, ਇਹ ਅਲੱਗ ਵੈਰਾਈਟੀ ਆਪਣੇ ਕੋਲੇ। ਇਹ ਇੱਕ ਹੀ ਪੀਸ ਰਹਿ ਗਿਆ ਜੀ, ਜਿਹੜੇ ਇਹਨਾਂ ਨਾਲ ਦੇ ਪੀਸ ਆਏ ਸੀਗੇ ਇਹ ਵੀ ਆਪਣੇ ਕੋਲੋਂ ਸੇਲ ਹੋ ਗਏ ਸੂਟ। ਤੇ ਇਹਨਾਂ ਦੇ ਵੀ ਤੁਸੀਂ ਦੁਪੱਟੇ ਚੈੱਕ ਕਰੋ ਜੀ, ਫੁੱਲ ਵੈਲ ਹੈ ਜੀ ਇਹ ਵਧੀਆ ਵਾਲੀ। ਦੇਖੋ ਜੀ ਕਿੰਨਾ ਸੋਹਣਾ ਇਹਦੇ ਉੱਪਰ ਵਰਕ ਕੀਤਾ ਹੋਇਆ ਹੈ, ਬਿਲਕੁਲ ਵੀ ਲਏ ਦਾ ਪਤਾ ਨਹੀਂ ਲੱਗਦਾ ਸੂਟ ਦਾ। ਤੇ ਸਾਰੇ ਪੱਟੀ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਸੂਟ ਨਾਲ ਦੀ। ਇਹਨਾਂ ਦੇ ਦੁਪੱਟੇ ਕਿਆ ਬਾਤ ਹੈ, ਬੜੇ ਹੀ ਸੋਹਣੇ ਦੁਪੱਟੇ ਆ, ਪਿਓਰ ਫੁੱਲ ਵੈਲ ਹੈ ਜੀ, ਬੜੇ ਸੋਹਣੇ ਲੱਗਦੇ ਆ ਲਈ ਸੂਟਾਂ ਦੇ। ਸੂਟ ਵੇਖੋ ਜੀ ਤੁਸੀਂ, ਕਿੰਨੀ ਸੋਹਣੀ ਸ਼ਰਟ ਹੈਗੀ। ਇਹ ਹੋ ਗਿਆ ਜੀ ਇਹਦਾ ਨੈਕ ਦਾ ਡਿਜ਼ਾਈਨ। ਆਪਾਂ ਤੁਹਾਨੂੰ ਸ਼ਰਟ ਦਿਖਾਉਣੇ ਆ। ਲਓ ਜੀ, ਇਹ ਸਿਰਫ ਇਹਦਾ ਨੈਕ ਦਾ ਡਿਜ਼ਾਈਨ ਹੈ ਜੀ, ਇਸ ਤਰ੍ਹਾਂ ਇਹ ਨੈਕ ਬਣਨਾ ਤੇ ਕੋਈ ਬਾਜੂ ਤੇ ਡਿਜ਼ਾਈਨ ਹੋਰ ਹੈ ਨਹੀਂ, ਕਿਤੇ ਵੀ ਕੁਝ ਨਹੀਂ ਹੈਗਾ। ਸਿੰਪਲ ਸੋਬਰ ਸੂਟ ਹੈ ਜੀ, ਕੋਈ ਲੈਸ ਲਾਉਣ ਦੀ ਲੋੜ ਨਹੀਂ, ਕੁਛ ਨਹੀਂ, ਬਹੁਤ ਜ਼ਿਆਦਾ ਸੋਹਣਾ ਸੂਟ ਬਣਦਾ ਜੀ। ਸਾਰੇ ਸੂਟ ਆਪਣੇ ਕੋਲੋਂ ਇਹ ਵਾਲੇ ਸੇਲ ਹੋ ਗਏ, ਇਹ ਵਾਲਾ ਕਲਰ ਹੈਗਾ, ਤੁਸੀਂ ਲੈ ਸਕਦੇ ਹੋ ਇਹਦੇ ਵਿੱਚੋਂ ਵੀ। ਤੇ ਇਹਦੇ ਨਾਲ ਕਰੀਮ ਬਾਟਮ ਹੈ ਜੀ। ਦੇਖੋ, ਪਲਾਜੋ ਬਣਾ ਲਓ ਤੁਸੀਂ, ਸਲਵਾਰ ਬਣਾਓ, ਜਿਹੜੀ ਫਾਰਸੀ ਸਲਵਾਰ ਚੱਲਦੀ ਹੈ ਜੀ ਉਸ ਤਰ੍ਹਾਂ ਵੀ ਬਣ ਜੂਗੀ। ਪਿਓਰ ਵਾਲੀ ਕਾਟਨ ਹੈ ਜੀ ਇਹ, ਬਹੁਤ ਜ਼ਿਆਦਾ ਸੁਪਰ ਹਿੱਟ ਸੂਟ ਹੈ ਜੀ। ਲਓ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਹੈ। ਨਾਲ ਇਹ ਹੋ ਗਈ ਜੀ ਦੁਪੱਟਾ, ਕਿੰਨਾ ਪਿਆਰਾ ਸੂਟ ਹੈਗਾ।
ਲਓ ਜੀ, ਤੁਸੀਂ ਆਪਣੀ ਫਿਨਿਸ਼ਿੰਗ ਦੇਖੋ ਜੀ, ਸਫਾਈ ਵੇਖੋ ਸਿਲਾਈ ਦੀ। ਤੁਸੀਂ ਆਪਣੇ ਤੋਂ ਸੂਟ ਸਿਲਾਈ ਕਰਵਾ ਕੇ ਵੀ ਲੈ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਆਪਣੇ ਤੋਂ ਸੂਟ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇਹ ਹੋ ਗਿਆ ਜੀ ਇਹਦੇ ਨਾਲ ਦੁਪੱਟਾ। ਇਹ ਤਿੰਨ ਕਲਰ ਆਏ ਸੀਗੇ ਜੀ, ਨਵਾਂ ਆਰਟੀਕਲ ਹੈ ਆਪਣੇ ਕੋਲ ਜਿਹੜਾ ਆਇਆ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਬਿਲਕੁਲ ਵੀ ਇਹਦੇ ਵਿੱਚ ਗਰਮੀ ਨਹੀਂ ਲੱਗਦੀਗੀ। ਮੈਂ ਖੁਦ ਪਹਿਨਿਆ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ ਜੀ, ਤੁਸੀਂ ਦੁਬਾਰੇ ਤੋਂ ਚੈੱਕ ਕਰ ਸਕਦੇ ਹੋ ਕਲਰ। ਇਹ ਹੋ ਗਿਆ ਸਲਵਾਰ ਤੇ ਇਹ ਹੋ ਗਿਆ ਜੀ ਇਹਦਾ ਸੁਪਰਨੈਟ ਦੁਪੱਟਾ। ਦੇਖੋ ਦੁਪੱਟੇ ਕਿੰਨੇ ਗ੍ਰੇਸਫੁੱਲ ਹੈਗੇ। ਸਾਰੇ ਸੂਟ ਦੀ ਸ਼ਾਨ ਹੀ ਦੁਪੱਟੇ ਨਾਲ ਹੁੰਦੀ ਹੈ ਜੀ। ਠੀਕ ਹੈ ਜੀ, ਇਹ ਹੋ ਗਿਆ ਇਹਦਾ ਵਰਕ। ਬਹੁਤ ਜ਼ਿਆਦਾ ਸੋਹਣੇ ਸੂਟ ਹੈਗੇ, ਤੁਸੀਂ ਜਲਦੀ ਜਲਦੀ ਆਰਡਰ ਕਰਕੇ ਸੂਟ ਨੂੰ ਬੁੱਕ ਕਰ ਸਕਦੇ ਹੋ। ਬਿਲਕੁਲ ਵੀ ਇਹਦੇ ਥੱਲੇ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਬਾਕੀ ਆਪਣੀ ਚੁਆਇਸ ਰਹਿੰਦੀ ਹੈ, ਮੈਂ ਲਾਈਨਿੰਗ ਲਾ ਕੇ ਬਣਾਇਆ ਸੂਟ ਨੂੰ, ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਕਿਸੇ ਨੇ ਲਾਈਨਿੰਗ ਲਾ ਕੇ ਬਣਾਉਣਾ ਹੁੰਦਾ ਕਈ ਵਾਰ, ਬਿਨਾਂ ਲਾਈਨਿੰਗ ਤੋਂ ਵੀ ਪਾਉਣਾ। ਇੱਕ ਇਹਦੇ ਵਿੱਚ ਪਰਪਲ ਕਲਰ ਹੋ ਗਿਆ ਜੀ, ਤੁਸੀਂ ਚੈੱਕ ਕਰੋ ਜੀ। ਠੀਕ ਹੈ ਜੀ, ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਸੀਂ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ ਤੇ ਜਲਦੀ ਜਲਦੀ ਤੁਸੀਂ ਆਪਣੇ ਸੂਟ ਆਦੇ ਬੁੱਕ ਕਰ ਲੈਣੇ। ਤੇ ਲਓ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਤੇ ਐਵੇਂ ਕਰਦੇ ਰਹੋ ਜੀ। ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ ਜੀ।